ਅਨੀਤਾ ਸੋਨਿਆ ਇਹ ਜਿਹੜੀ ਪ੍ਰੈਸ ਕਾਨਫਰੰਸ ਕਰਤੀਗੀ ਮੈਂ ਇਹ ਮੈਟਰ ਇਦਾਂ ਜੇ ਮੇਰੇ ਤੇ ਨਾ ਕੋਈ ਮੁਕੱਲਮਾ ਚੱਲਿਆ ਸੀ ਤੇ ਉਹਦੇ ਵਿੱਚ ਮੈਂ ਸਾਰਾ ਕੁਝ ਕਬੂਲ ਵੀ ਕਰ ਲਿਆ ਸੀ ਆਪਣਾ ਸਾਰਾ ਕੁਝ ਤੇ ਮੈਨੂੰ ਫੇਰ ਵੀ ਉਹਨਾਂ ਨੇ ਵੀ ਪਹਿਲੇ ਦਿਨ ਹੀ ਮੈਂ ਕਬੂਲ ਕਰ ਲਿਆ ਸੀ 5 ਦਿਨ ਮਿੰਨ ਡਿਮਾਂਡਸ ਰੱਖ ਕੇ ਬਹੁਤ ਬੁਰੀ ਤਰ੍ਹਾਂ ਮੇਨਾਂ ਨੇ ਕੁੱਟਿਆ ਵਾ ਪੰਜ ਪੰਜ ਬੰਦਿਆਂ ਨੇ ਮੈਨੂੰ ਕੁੱਟਿਆ ਵਾ ਤੇ ਇਹ ਸੱਚ ਮੇਰੇ ਬੱਚਾ ਨੂੰ ਬੇਇਨਸਾਫ਼ ਦਿੱਤਾ ਜਿਹੜਾ ਬੱਚਾ ਦਾ ਗਿਆ ਜਿਹਦੇ ਵਿੱਚ ਉਹ ਨਾ ਪਾਤਾ ਹੈ ਮੇਰੇ ਬੱਚੇ ਦਾ ਕੋਈ ਕਸੂਰ ਨਹੀਂ ਦਾ ਅੰਡ ਤੱਕ ਮੈਂ ਕਹਿੰਦੀ ਰਹੀ ਮੇਰੇ ਬੱਚੇ ਦਾ ਕੋਈ ਕਸੂਰ ਨਹੀਂ ਪਰ ਮੇਰੇ ਇਹਨਾਂ ਨੇ ਕਹਿਣਾ ਨਹੀਂ ਮੰਨਿਆ ਪੰਜ ਦਿਨ ਮੈਨੂੰ ਪੂਰਾ ਟੌਰਚਰ ਕੀਤਾ ਇਹਨਾਂ ਨੇ ਬੰਦੇ ਮੈਨੂੰ ਕੁੱਟਦੇ ਰਹੇ ਆ ਤੇ ਮੈਂ ਐਸਐਚਓ ਦੇ ਸਾਹਮਣੇ ਪੇਸ਼ ਹੋਈ ਹਾਂ ਸਰ ਮੇਰੇ ਕੋਲ ਨਹੀਂ ਨਹੀਂ ਤੈਗੀ ਚਾਰ-ਚਾਰ ਬੰਦੇ ਮੈਨੂੰ ਕੁੱਟਦੇ ਪਏ ਨੇ ਤੇ ਫਿਰ ਇਹ ਸਿਆਰਾ ਮੇਰੇ ਸਾਹਮਣੇ ਖੜਾ ਕਰਤਾ ਸੀ ਜਿਹਦੇ ਨੂੰ ਮੈਂ ਸਮਾਨ ਦਤਾ ਸੀ ਉਹਦੀ ਮੰਗਰ ਪਾਵਰ ਬੜੀ ਸੀ ਇਸ ਕਰਕੇ ਇਹਨਾਂ ਨੇ ਉਹਨੂੰ ਕੁਛ ਨਹੀਂ ਕਿਹਾ ਸਾਰਾ ਪਰ ਮੇਰੇ ਸਿਰ ਤੇ ਪਾਪ ਤਾਂ ਇਹਨਾਂ ਨੇ ਮੈਂ ਤਾਂ ਇਹ ਪੁੱਛਦੇ ਕਿਉਂ ਸੀ ਤੁਹਾਨੂੰ ਮੈਨੂੰ ਕਹਿੰਦੇ ਸੀ ਤੂੰ 10 ਸੋਨਾ ਕਿੱਥੇ ਰੱਖਿਆ ਸੋਨਾ ਕਿੱਥੇ ਰੱਖਿਆ 10 ਕਿੱਥੇ ਰੱਖਿਆ ਸੋਨਾ ਫਿਰ ਮੈਨੂੰ ਪੁਲਿਸ ਵਾਲਾ ਕਹਿੰਦੇ ਸੀ ਮੈਨੂੰ ਚੈਨੀ ਦੇ ਦੇ ਮੈਨੂੰ ਮੁੰਦਰੀ ਦੇ ਦੇ ਮੈਨੂੰ ਕੜਾ ਦੇ ਦੇ ਇਦਾਂ ਮੈਨੂੰ ਟੌਰਚਰ ਕਰਦੇ ਸੀ ਬਹੁਤ ਜ਼ਿਆਦਾ ਇਸ ਕਰਕੇ ਤੇ ਤੁਹਾਨੂੰ ਪਤਾ ਜੀ ਕੁੱਟਣ ਵਾਸਤੇ ਤੁਸੀਂ ਆਪ ਕੋਲ ਲੇਡੀ ਹੋ ਤੇ ਤੁਹਾਨੂੰ ਬੰਦੇ ਕੁੱਟਦੇ ਹਾਂ ਹਾਂ ਜੀ ਬੰਦੇ ਕੁੱਟਦੇ ਜਨਾਨੀ ਨੇ ਮੈਨੂੰ ਹੱਥ ਨਹੀਂ ਲਾਇਆ ਬੰਦੇ ਕੁੱਟਦੇ ਰਹੇ ਮੈਨੂੰ ਤੇ ਕਿੱਦਾਂ ਦਾ ਟੌਰਚਰ ਕਰਤਾ ਟੌਰਚਰ ਮੈਨੂੰ ਕਦੀ ਪਹਿਲਾਂ ਮੇਰੇ ਮੂੰਹ ਇਹਨੇ ਸਟੂੜੀ ਛੱਡੀ ਯਾਰ ਮੈਨੂੰ ਪਿੱਛੇ ਮੇਰੀ ਬਾਹਾਂ ਪੰਨੀਆਂ ਮੇਰੇ ਨੋ ਪੰਨੇ ਮੇਰੇ ਪੈਰ ਪੰਨੇ ਕੰਡੀਆਂ ਦੇ ਨਾਲ ਕੁੱਟਿਆ ਮਾਰੇ ਬਹੁਤ ਜ਼ਿਆਦਾ ਮੈਂ ਮਤਲਬ ਤੁਰੰਦੇ ਹਲਾਪ ਵਿੱਚ ਕਿਸੇ ਮੈਂ ਕੀ ਬਲੋ ਕਿਆ ਤੁਸੀਂ ਪੰਨ ਜਨਾਨੀ ਕੁੱਟੇ ਮੈਨੂੰ ਬੰਦੇ ਕਿਉਂ ਕੁੱਟਦੇ ਨਹੀਂ ਇਹ ਕਹਿੰਦੇ ਇਹੋ ਕਹਿੰਦੇ ਤੁਸੀਂ ਦਸ ਸੋਨਾ ਕਿੱਥੇ ਰੱਖਿਆ ਵਾ ਸੋਨਾ ਕਿੱਥੇ ਰੱਖ ਮੈਂ ਕਿਹਾ ਤੁਹਾਨੂੰ ਦਸ ਦਿੱਤਾ ਸੋਨਾ ਮੈਂ ਸੁਨਿਆਰੇ ਦਿੱਤਾ ਵਾ ਔਰ ਕੋ ਮੈਂ ਉਹਨੂੰ ਮੈਂ ਸੁਨਿਆਰੇ ਦਿੱਤਾ ਸਾਂ ਸੁਨਿਆਰੇ ਮਨੋ ਕ ਖਾਂ ਸੰਮਨ ਵੀ ਖੜਾ ਕਰਤਾ ਪਰ ਸੁਨਿਆਰੇ ਦੀ ਉਹਨਾਂ ਨੇ ਮੇਰੀ ਰੀਸੋ ਨਹੀਂ ਸੁਨਿਆਰੇ ਰੀਸੋ ਨਹੀਂ ਸੰਨੇ ਅਰਜ਼ਮੰਦ ਪ੍ਰਧਾਨਾ ਪੂਰ ਬਹੁਤ ਦੁਨੀਆ ਉਸ ਮੇਰੇ ਮਗਰ ਕੋਈ ਨਹੀਂ ਸਹਿਦਾ ਪੰਜਾਬੀ ਨੇ ਭਾਲ ਮੇਰੇ ਕਰਦੇ ਜਾਨ ਨੂੰ ਮਲਾਇਆ ਬੰਨਾਂ ਨੇ ਪੰਜ ਦਿਨ ਮੈਨੂੰ ਇਨਾ ਮੇਰੇ ਬੱਚੇ ਦੇ ਮੱਥੇ ਨਹੀਂ ਲੱਗਣ ਦਿੱਤਾ ਕਿ ਕਿਦੋਂ ਪਰਚਾ ਹੋਇਆ ਸੀਗਾ ਤੁਸੀਂ ਜੇਲੇ ਚਲਦੇ ਤੇ ਕਿਦੋਂ ਬਾਹਰ ਆਏ ਉਹ ਤੇ ਕੀ ਹੁਣ ਕੋਈ ਹਿੰਮਤ ਕਰਦਾ ਮੈਂ ਤਿੰਨ ਤਰੀਕ ਨੂੰ ਅੰਦਰ ਗਈ ਜੇ ਤੇ 28 ਨੂੰ 18 ਨੂੰ ਮੈਂ ਬਾਹਰ ਆਈਆਂ ਮੇਰੀ ਜ਼ਮਾਨਤ ਹੋ ਗਈ ਸੀ ਤੇ ਮੈਂ ਘਰੇ ਜਾਨੀ ਤੇ ਮਿੰਟੇ ਚ ਮੇਰੇ ਘਰੇ ਪੁਲਿਸ ਪਹੁੰਚ ਜਾਂਦੀ ਆ ਤੇ ਮੈਨੂੰ ਕਹਿੰਦੇ ਪਰ ਬੱਚੇ ਨੂੰ ਬੱਚੇ ਤੇਰੇ ਬੱਚਿਆਂ ਨੂੰ ਚੁੱਕਣਾ ਤੇ ਪਪਲੇ ਬੱਚੇ ਪੇਸ਼ ਕਰਾ ਮੇਰੇ ਕੋ ਬੱਚਾ ਦਾ ਕਸੂਰੀ ਨੂੰ ਬੱਚਾ ਦਾ ਚੰਨੀ ਮੇਰੇ ਬੱਚਾ ਦਾ ਕੋਈ ਕਸੂਰ ਨਹੀਂ ਬੱਚਾ ਨਾ ਕੱਢਿਆ ਜਾਵੇ ਮੈਂ ਆਪਣੀ ਗਲਤੀ ਕਬੂਲ ਕੀਤੀ ਮੈਂ ਭੁਗਤਾਂ ਹੀ ਆਪਣੀ ਸਜ਼ਾ ਮੇਰੇ ਬੱਚੇ ਦਾ ਕੋਈ ਕਸੂਰ ਨਹੀਂ ਦਾ ਬੱਚੇ ਮਰੇ ਜਹਾਜ਼ ਵਿੱਚ ਦਿੱਤਾ ਆ ਨਾ ਇਹ ਜਾਨ ਬੋਝ ਕੇ ਅੱਜ ਜਾਨ ਬੋਝ ਕੇ ਮੇਰੇ ਬੱਚਾ ਦੇ ਨਾਲੇ ਚਿਰਲੇ ਕੋ ਬੱਚੇ ਮੇਰੇ ਕੋ ਰਹਿੰਦੇ ਤਾਂ ਇਹਨਾਂ ਨੇ ਮੈਂ ਬਹੁਤ ੱੱਕੇ ਕਰਨੇ ਪਏ ਕਦੇ ਮੈਂ ਕਿਤੇ ਰਿਹਾ ਆਪਣੀ ਕਦੇ ਕਿਤੇ ਮੱਝ ਗੱਲ ਸਿੱਧਾ ਲੈ ਰਹੀ ਹੁੰਦੀ ਆ ਕਿੰਨੇ ਬੱਚੇ ਆ ਜੀ ਕਿੰਨਾ ਤੰਗ ਆ ਮੇਰੇ ਬੱਚੇ ਹੈਗੇ ਮਨਦੀਪ ਤੇ ਸਮੈਕ ਹਾਂਜੀ ਕਿੰਨੀ ਉਮਰ ਹੈ ਤੁਹਾਡੀ ਬੇਟੇ ਮੇਰੀ 20 ਸਾਲ ਉਮਰ ਦਾ ਕੁੜੀ ਮੇਰੀ ਦੀ 19 ਸਾਲ ਉਮਰ ਦਾ ਬੇਟਾ ਮੇਰਾ ਦਿਹਾੜੀ ਜ਼ੱਪਾ ਕਰਦਾ ਜੀ ਬੇਟੀ ਮੇਰੀ ਘਰੇ ਰਹਿੰਦੀ ਜੀ ਅੱਛਾ ਜੀ ਬੱਚਾ ਨੂੰ ਜਿਹ ਹੈ ਜੀ ਬੱਚੇ ਫੜਾਂਗੇ ਤੇ ਬੱਚਾ ਕੋ ਪੁੱਛਾਂਗੇ ਸੋਨਾ ਕਿੱਥੇ ਰੱਖਿਆ ਵਾ ਉਮਰ ਪਤਾ ਹੀ ਨਹੀਂ ਤੁਹਾਰੇ ਨੂੰ ਅੱਛਾ ਜੀ ਹਾਂਜੀ ਬੱਚੇ ਮੇਰੇ ਨੂੰ ਨਹੀਂ ਪਤਾ ਕਿਦੋਂ ਤੁਹਾਨੂੰ ਪਹਿਲੇ ਦਿਨ ਫੜਿਆ ਸੀਗਾ ਤੁਸੀਂ ਕਿਹਾ ਸੀਗਾ ਵੀ ਮੈਂ ਕੀ ਕੀਤਾ ਕੰਮ ਮੇਰੇ ਬੱਚਿਆਂ ਦਾ ਹਾਂਜੀ ਕਿਉਂਕਿ ਮੈਂ ਉਸ ਦਿਨ ਕਿਹਾ ਸੀ ਬਿਆਹ ਮੰਡ ਥੱਕ ਦਿੰਦੀ ਜਦੋਂ ਮੈਂ ਜੇਲੇ ਕੜ ਕੇ ਮੈਂ ਉਦੋਂ ਬਿਆਹ ਦਿੱਤਾ ਭਾਈ ਮੇਰੇ ਤੁਸੀਂ ਪੁਲਿਸ ਨਾਲ ਕਿਹਾ ਤਾਂ ਮੈਂ ਨਾ ਘੜਾ ਦੂੰ ਗਣਾ ਤੈਨੂੰ ਜੇਲ੍ਹ ਵਿੱਚ ਤੋਂ ਬਾਹਰ ਨਹੀਂ ਆ ਸਕẽਗੀ ਮਤਲਬ ਕਾਰਨ ਕੀ ਸਮਝੀ ਕਿਹੜਾ ਬਾਰ ਬਾਰ ਤੁਹਾਨੂੰ ਟੌਰਚਰ ਵੀ ਕੀਤਾ ਗਿਆ ਬੰਦਿਆਂ ਨੂੰ ਕੀਤਾ ਗਿਆ ਫਿਰ ਬਾਅਦ ਬੱਚਿਆਂ ਨੂੰ ਚੌਂਦ ਦੀ ਕੋਸ਼ਿਸ਼ ਕੀਤੀ ਯਾਨੀ ਕਾਰਨ ਇਹ ਕਾਰਨ ਕਹਿੰਦੇ ਪਏ ਸੋਨਾ ਕਹਿੰਦੇ ਹੋਰ ਦੇ ਸਾਨੂੰ ਜਿੱਥੋਂ ਹੈਗਾ ਵਾ ਜਿੱਥੋਂ ਮਰਜੀ ਸਾਨੂੰ ਸੋਨਾ ਤੇ ਮੇਰੇ ਕੋ ਜਿਹੜੀ ਕੀ ਸੀ ਮੈਂ ਉਹਨਾਂ ਨੂੰ ਦੱਸਦਾ ਮਰਕਵਾ ਕੁਛ ਮੇਰੇ ਕੋਲ ਮੈਂ ਦਿੱਤਾ ਉਹਨਾਂ ਨੂੰ ਤੇ ਮੈਂ ਸਰ ਮੈਂ ਨਾ ਮੈਂ ਗੜਮਰ ਕੋ ਸਮਾਨ ਸੀ ਮੈਂ ਸੁਨਾਰੇ ਆ ਫੜਾਤਾ ਸੀ ਉਹਨਾਂ ਨੂੰ ਮੈਂ ਕਿ ਸੁਨਾਰੇ ਕੋ ਸਾਰਾ ਕੋਸ਼ਿਸ਼ ਕਰ ਤੈਨੂੰ ਸੁਨਾਰੇ ਕੋ ਮਿਲ ਜਾਣਾ ਵਾ ਮੈਂ ਕਿ ਵੇਗ ਸੁਨਾਰਾ ਤੈਨੂੰ ਇਹਨੂੰ ਹੱਥ ਪਲਾ ਮਾਰ ਜਿੱਦਾਂ ਮੈਨੂੰ ਟੌਰਚਰ ਕਰ ਸੁਨਾਰੇ ਨੂੰ ਟੌਰਚਰ ਕਰੋ ਤੈਨੂੰ ਸੁਨਾਰਾ ਸਮਾਨ ਦੇ ਦੇਗਾ ਔਰ ਕੋ ਮਿਲ ਜਾਣਾ ਸੀ ਸਮਾਨ ਇਹਨਾਂ ਨੇ ਸੁਨਾਰੇ ਨੂੰ ਕੁਛ ਨਹੀਂ ਸਰਕਿਆ ਮੈਂ ਸੁਨਾਰਾ ਦੇ ਸਾਹਮਣੇ ਕਰ ਦਿੱਤਾ ਇਹਨਾਂ ਦੇ ਪਰ ਇਹਨਾਂ ਨੇ ਸੁਨਾਰੇ ਕੁਛ ਨਹੀਂ ਕਿਹਾ ਉਹਦੇ ਪ੍ਰਧਾਨ ਨੇ ਪੈਸਾ ਪੋਸਾ ਇਹਨਾਂ ਨੂੰ ਪੋਸਣ ਨੂੰ ਖਵਾਤਾ ਤੇ ਮੇਰੇ ਮੰਗਰ ਮਤਲਬ ਉਹਨੂੰ ਕੁਛ ਨਹੀਂ ਨੰਨਸਾਂ ਰਹੇ ਉਹਨੂੰ ਕੁਛ ਕਿਹਾ ਮੇਰੇ ਕੋਲ ਕੋਈ ਕੁਛ ਨਹੀਂ ਮਿਲਿਆ ਮੇਰੇ ਘਰ ਵਿੱਚ ਲਾਸ਼ ਕੀਤੀ ਉਹਨਾਂ ਮੇਰੇ ਕੋਲ ਕੁਛ ਨਹੀਂ ਮਿਲਿਆ ਉਹਨਾਂ ਉੱਪਰ ਤਾਂ ਨਾ ਪਹੁੰਚੀਆਂ ਮੈਨੂੰ ਪਤਾ ਲੱਗਾ ਸੀ ਤੇ ਪ੍ਰਧਾਨ ਹਲਫਾ ਕਰ ਦਿੰਦੇ ਨਹੀਂ ਮੈਂ ਫਿਰ ਇਹਨਾਂ ਨੂੰ ਕਿਹਾ ਭਾਜੀ ਮੇਰੇ ਬੱਚਿਆਂ ਨੂੰ ਨਜਾਇਜ਼ ਸਮਝਦੇ ਪਏ ਨੇ ਫਿਰ ਇਹਨਾਂ ਦੇਖ ਕੇ ਇਹ ਕਦੇ ਕੋਈ ਗੱਲ ਨਹੀਂ ਤੁਹਾਡੇ ਨਾਲ ਚੱਲਦੀ। ਕਰ ਸਕਦੇ ਪੁਲਿਸ ਵਾਲੇ ਸਾਨੂੰ ਸਾਫ਼ ਮੈਨੂੰ ਅਕੀਤਾ ਨਹੀਂ ਇਹ ਕਰ ਸਕਦੇ ਨੇ। ਹੁਣ ਪ੍ਰਸ਼ੰਗ ਕਰਦੀਆਂ ਤੇ ਮੇਰੇ ਬੱਚਾ ਦੇ ਚਨਾ ਕੱਢਿਆ ਜਾਵੇ ਮੈਂ ਆਪਣੀ ਸਜਾ ਪੂਕ ਤਾਈ ਮੈਂ ਤਰੀਕਾ ਪੂਕ ਤੰਡੀ ਮੇਰੇ ਬੱਚਾ ਦੇ ਵਿੱਚ ਨਾਲ ਹਵੇ। ਮੈਂ ਕਿੰਨੀ ਜਿਹੜੀ ਸਜ਼ਾ ਮੈਂ ਕੀਤੀ ਭੁਗਤੀ ਆ ਉਹ ਮੈਂ ਭੁਗਤ ਲਈ ਆ ਤੇ ਮੇਰੇ ਬੱਚਾ ਨੂੰ ਨਜਾਇਜ਼ਾ ਮੇਰੇ ਬੱਚੇ ਦਾ ਕੋਈ ਕਸੂਰ ਨਹੀਂਗਾ ਉਹਨਾਂ ਦੇ ਵਿੱਚੋਂ ਉਹਨਾਂ ਨੂੰ ਵਿੱਚ ਮਨ ਨਾਮ ਲਿਆ ਜਾਵੇ ਉਹਨਾਂ ਦਾ ਮੈਨੂੰ ਇਹਨਾਂ ਨੂੰ ਇਹ ਮੰਗਿਆ ਤੇ ਮੇਰੇ ਬੱਚਾ ਨੂੰ ਪਰੇਸ਼ਾਨ ਨਾ ਕੀਤਾ ਜਾਵੇ ਮੈਂ ਜੋ ਮੈਨੂੰ ਜਦ ਸਜ਼ਾ ਦੇ ਜੀ ਮੈਂ ਕਬੂਲ ਮੈਨੂੰ ਗਲਤੀ ਹੋ ਗਈ ਮੇਰੇ ਕੋਲ ਮੈਂ ਗਲਤੀ ਮੰਨੀ ਮੇਰੇ ਕੋਲ ਗਲਤੀ ਹੋ ਗਈ ਆ ਤੇ ਮੇਰੇ ਬੱਚਾ ਨੂੰ ਪਰੇਸ਼ਾਨ ਨਾ ਕੀਤਾ ਜਾਵੇ ਵਿੱਚ ਬਾਕੀ ਜਦ ਸਜ਼ਾ ਦੇ ਜੇ ਮੈਂ ਭੁਗਤਣ ਨੂੰ ਤਿਆਰ ਆ 50 ਸਾਲ ਉਮਰ ਆ ਗਈ ਤਜੇ ਮਰ ਪੁੱਸ ਵਾਲਿਆਂ ਨੇ ਮੈਨੂੰ ਕੁੱਟਿਆ ਵਾ ਉਹਨਾਂ ਨੂੰ ਮਤਲਬ ਸਜ਼ਾ ਦਿੱਤੀ ਜਾਵੇ ਤੇ ਜਨਾਨੀ ਨੂੰ ਟੋਰਚਰ ਕਰਨ ਦਾ ਜਨਾਨੀ ਟੋਰਚਰ ਕਰਨ ਦੇ ਬੰਦੇ ਟੋਰਚਰ ਨਾ ਕਰਨ। ਜੈ ਵਾਲਮੀਕੀ ਜੀ ਜੈ ਭੀਮ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਜੀ ਮੈਂ ਆਦੀ ਵਾਲਮੀਕੀ ਅੰਬेडकर ਮਹਾ 50 ਗੱਟਨਾ ਮੁਕਤਨ ਚੱਲੇ ਗਿਆ। ਸੋ ਅੱਜ ਇਹ ਸਾਡੇ ਕੋ ਸਾਡੀ ਮਾਤਾ ਜੀ ਅਨੀਤਾ ਸੋਨੀਆ ਜੀ ਪਹੁੰਚੇ ਆ। ਔਰ ਇਹਨਾਂ ਨੇ ਜਿਹੜਾ ਇਹਨਾਂ ਦੇ ਪਰਿਵਾਰ ਦੇ ਨਾਲ ਲਗਾਤਾਰ ਪੁੱਸ ਪ੍ਰਸ਼ਾਸਨ ਵੱਲੋਂ ਜਿਹੜਾ ਧੱਕਾ ਕੀਤਾ ਜਾ ਰਿਹਾ ਹੈ ਉਹ ਅੱਜ ਇਹਨਾਂ ਨੇ ਸਾਨੂੰ ਅੱਜ ਦੱਸਿਆ ਵਾ। ਕਿ ਇਹਨਾਂ 'ਤੇ ਉੱਤੇ ਇੱਕ ਮੁਕਦਮਾ ਦਰਜ ਹੋਇਆ ਸੀ ਉਸ ਮੁਕਦਮੇ ਨੂੰ ਲੈ ਕੇ ਇਹਨਾਂ ਦੇ ਇੱਕ ਮੁਕਦਮਾ ਦਰਜ ਹੋ ਕੇ ਜਿਲੇ ਵੀ ਚਲ ਗਏ ਔਰ ਮਾਨਯੋਗ ਅਦਾਲਤ ਨੇ ਜਿਹੜਾ ਵਾ ਇਹਨਾਂ ਨੂੰ ਜਿਹੜਾ ਅਦਾਲਤ ਵੱਲੋਂ ਇਹਨਾਂ ਨੂੰ ਰਹਾਈ ਮਿਲੀ ਆ ਔਰ ਇਹ ਵਾਪਸ ਆ ਕੇ ਆਪਣੇ ਪਰਿਵਾਰ ਦੇ ਵਿੱਚ ਜਦੋਂ ਆਏ ਆ ਔਰ ਇਹਨਾਂ ਦੇ ਘਰ ਲਗਾਤਾਰ ਪੁਲਿਸ ਪ੍ਰਸ਼ਾਸਨ ਜਿਹੜੀ ਆ ਲਗਾਤਾਰ ਛਾਪੇਮਾਰੀ ਕਰਦੀ ਪਈ ਆ ਕਿ ਇਹਨਾਂ ਦੇ ਜਿਹੜੇ ਬੱਚੇ ਆ ਦੋ ਜਿਹੜੇ 19 ਸਾਲਾਂ ਦੇ ਆ ਉਹਨਾਂ ਨੂੰ ਵੀ ਇਸ ਮਤਲਬ ਕਿ ਚਰਚੇ ਦੇ ਵਿੱਚ ਇਨਵੋਲਵ ਕਰਨਾ ਚਾਹੁੰਦੇ ਆ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਬੱਚਿਆਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਔਰ ਇਹਨਾਂ ਦੇ ਮੁਤਾਬਿਕ ਦੱਸਣ ਦੇ ਨਾਲ ਕਿ ਜਿਹੜਾ ਇਹਨਾਂ ਨੂੰ ਪੁਲਿਸ ਵੱਲੋਂ ਜਿਹੜਾ ਮਾਰਕਟਾਈ ਕੀਤੀ ਗਈ ਆ ਤਿੰਨ ਦੇ ਚਾਰ ਪੰਜ ਦਿਨ ਜਿਹੜੀ 3 ਡਿਗਰੀ ਦਿੱਤੀ ਗਈ ਇਹਨਾਂ ਨੂੰ ਉਹ ਜਿਹੜਾ ਵਾ ਬੰਦਿਆਂ ਵੱਲੋਂ ਦਿੱਤੀ ਗਈ ਪੁਲਿਸ ਪ੍ਰਸ਼ਾਸਨ ਦੇ ਮੁਲਾਜ਼ਮਾਂ ਵੱਲੋਂ ਦਿੱਤੀ ਗਈ ਆ ਕਿ ਜਿੰਨਾਂ ਦੀ ਵੀ ਅੱਜ ਤੱਕ ਦੇਖੋ ਸਰਕਾਰਾਂ ਇਸ ਕਰਕੇ ਬਣਾਈ ਦੀਆਂ ਵਾ ਅੱਜ ਸਰਕਾਰਾਂ ਆ ਕੇ ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਹੋ ਸਕੇ ਮਗਰ ਅੱਜ ਲਗਾਤਾਰ ਜੇ ਸਾਡੀਆਂ ਧੀਆਂ ਭੈਣਾਂ ਦਾ ਇਹਦਾ ਮਤਲਬ ਕਿ ਦਲਿਤ ਪਰਿਵਾਰ ਦੀ ਲੇਡੀ ਸੀ ਇਸ ਕਰਕੇ ਦਾ ਮਤਲਬ ਬੰਦਿਆਂ ਨੇ ਮਾਰ ਘਟਾਈਆਂ ਕੀਤੀਆਂ ਉਸ ਟਾਈਮ ਦੇ ਵਿੱਚ ਜੈਂਟਲਮੈਨ ਲੇਡੀਜ਼ ਨੇ ਕਿਉਂ ਨਹੀਂ ਇਹਨਾਂ ਨੂੰ ਪੁੱਛ ਗਿਛ ਕੀਤੀ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਮੁਲਾਜ਼ਮਾਂ ਨੇ ਮਾਤਾ ਜੀ ਦੇ 3 ਡਿਗਰੀ ਦੇ ਕੇ ਉਹਨਾਂ ਨੂੰ ਕਰੈਂਟਲ ਹੁੰਦੇ ਰਹੇ ਆ ਕਟਮਾਰ ਕਰਦੇ ਰਹੇ ਆ ਉਹਨਾਂ ਤੇ ਵੀ ਕਾਰਵਾਈ ਦੀ ਮੰਗ ਕਰਦੇ ਹਾਂ ਅਗਰ ਜੇ ਇਸੇ ਤਰ੍ਹਾਂ ਹੀ ਥਾਣਿਆਂ ਦੇ ਵਿੱਚ ਧੀਆਂ ਭੈਣਾਂ ਦਾ ਸ਼ੋਸ਼ਣ ਹੁੰਦਾ ਰਿਹਾ ਤੇ ਫਿਰ ਸਰਕਾਰਾਂ ਜਿਹੜੀਆਂ ਆ ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਜਿਹੜੀ ਗੂੰਗੀ ਬੋਲੀ ਹੋ ਕੇ ਜਿਹੜੀ ਬੈਠੀ ਹੋਈ ਆ ਨਾ ਜੋ ਕਹੇ ਧੀਰੇ ਦਾ ਦੁੱਖ ਵਿੱਚ ਸ਼ਾਮਲ ਹੋ ਰਹੀ ਤੇ ਨਾ ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਬੂਟਾ ਪਾਈਆਂ ਨਾ ਉਹਨਾਂ ਦੇ ਦੁੱਖ ਵਿੱਚ ਸ਼ਾਮਲ ਹੋ ਰਹੀ ਆ ਔਰ ਇਹ ਬਾਬਾ ਸਾਹਿਬਾਂ ਮੀਟ ਕਰਦੀਆਂ ਜਿਹੜੀਆਂ ਫੋਟੋਆਂ ਇਹਨਾਂ ਨੇ ਲਾ ਕੇ ਅੱਜ ਉਹਨਾਂ ਦੇ ਨਾਂ ਉਹਨਾਂ ਨੇ ਹੀ ਸਾਨੂੰ ਅਧਿਕਾਰ ਦਿੱਤੇ ਸਾਡੀਆਂ ਧੀਆਂ ਨੂੰ ਦਿਖਾ ਦਿੱਤੇ ਅੱਜ ਉਹਨਾਂ ਧੀਆਂ ਦਾ ਹੀ ਉਹਨਾਂ ਠਾਣਿਆਂ ਦੇ ਵਿੱਚ ਸ਼ੋਸ਼ਣ ਹੋ ਰਿਆ ਵਾ ਬਿਲਤੀ ਆ ਪੰਜਾਬ ਸਰਕਾਰ ਨੂੰ ਡੀਜੀਪੀ ਸਾਹਿਬ ਨੂੰ ਕਿ ਇਤੇ ਕਾਰਵਾਈ ਕੀਤੀ ਜਾਵੇ ਔਰ ਇਸ ਭੈਣ ਦੀ ਜਿਹੜੀ ਆ ਇਸ ਮਾਂ ਦੀ ਦੇਖੋ ਜੀ ਇਹਨਾਂ ਨੇ ਕੰਪਲੇਟਾਂ ਤੇ ਕੀਤੀਆਂ ਵਾ ਔਰ ਕੰਪਲੇਂਟ ਦਿੱਤੀ ਆ ਅਸੀਂ ਚਾਹੁੰਦੇ ਆ ਕਿ ਜਿਹੜੀਆਂ ਕੰਪਲੇਟਾਂ ਦਿੱਤੀਆਂ ਉਹ ਬਣਦੀ ਇਹਨਾਂ ਦੀ ਕਾਰਵਾਈ ਉੱਤੇ ਕਰਕੇ ਤੇ ਜਿਹੜੇ ਮੁਲਾਜ਼ਮਾਂ ਨੇ ਇਹਨਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਤੇ ਉਹਨਾਂ ਨੂੰ ਸਸਪੈਂਡ ਕੀਤਾ ਜਾਵੇਗੀ ਜੀ ਜ਼ਰੂਰ ਮਿਲਿਆ ਜਾਏਗਾ ਜ਼ਰੂਰ ਮਿਲਿਆ ਜਾਏਗਾ ਅਫਸਰਾਂ ਦੀ ਨੋਟਿਸ ਤੇ ਰੱਖਿਆ ਜਾਏਗਾ ਕਿਉਂ ਦੇਖੋ ਜੇ ਥੱਲੇ ਨਹੀਂ ਸੁਣਵਾਈ ਹੁੰਦੀ ਤੇ ਫਿਰ ਬੰਦਾ ਤੇ ਉੱਪਰਲੇ ਅਫਸਰਾਂ ਨੂੰ ਮਿਲਦਾ ਹੀ ਆ ਤੇ ਅਸੀਂ ਉੱਪਰਲੇ ਅਫਸਰਾਂ ਨੂੰ ਮਿਲ ਕੇ ਇਸ ਮਾਤਾ ਜੀ ਦੀ ਜਿਹੜੀ ਗੱਲ ਆ ਰੱਖਾਂਗੇ ਔਰ ਜਿਹੜੀ ਇਨਸਾਫ ਆ ਸਾਨੂੰ ਵੀ ਪਤਾ ਕਿ ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਜੇ ਇਨਸਾਫ ਮਿਲਿਆ ਤੇ ਠੀਕ ਹੈ ਨਹੀਂ ਤੇ ਫਿਰ ਸੜਕਾਂ ਤੇ ਆ ਕੇ ਇਸ ਚੀਜ਼ ਦਾ ਰੋਸ਼ਮਗਰਾਂਗੇ ਤੇ ਫਿਰ ਉਸ ਟਾਈਮ ਦੇ ਵਿੱਚ ਕਿਸੇ ਦਾ ਕੋਈ ਜਾਲੀਮਾਨੀ ਨੁਕਸਾਨ ਹੋਇਆ ਤੇ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਲਈ ਤੁਹਾਨੂੰ ਦੱਸਿਆ ਕਿ ਜਿਹੜੇ ਪੈਸੇ ਵਾਲੇ ਲੋਗ ਆ ਉਹਨਾਂ ਦੀ ਸੁਣਵਾਈ ਹੋ ਜਾਂਦੀ ਆ ਤੇ ਜਿਹੜੇ ਗਰੀਬ ਪਰਿਵਾਰ ਆ ਉਹਨਾਂ ਦੇ ਪਿੱਛੇ ਤੁਹਾਨੂੰ ਪਤਾ ਮਾਤਾ ਜੀ ਨੇ ਦੱਸ ਹੀ ਦਿੱਤਾ ਕਿ ਗਰੀਬ ਦੀ ਬਾਹ ਫੜਨ ਵਾਲਾ ਕੋਈ ਨਹੀਂ ਹੈ ਤਗੜੇ ਦੀ ਬਾਹ ਫੜਨ ਵਾਲਾ ਹਰ ਕੋਈ ਹੈਗਾ ਵਾ ਤੇ ਅੱਜ ਉਹੀ ਹਸੀਨ ਜਿਹੜਾ ਮਾ ਮਾਤਾ ਜੀ ਦੇ ਨਾਲ ਹੋਇਆ ਵਾ ਅੱਜ ਇਸ ਗਰੀਬ ਪਰਿਵਾਰ ਦੀ ਲੇਡੀ ਹੀ ਐ ਜਿਸ ਕਰਕੇ ਨੇ ਇਹਨਾਂ ਦੇ ਨਾਲ ਟੌਰਚਰ ਕੀਤਾ ਗਿਆ ਅਗਰ ਇਹੋ ਜਿਹੇ ਤਗੜੇ ਦੀ ਹੁੰਦੀ ਤੇ ਫਿਰ ਕਿਤੇ ਨਾ ਕਿਤੇ ਕੋਈ ਸਾਟ ਘਾਟ ਮਲੀ ਨਹੀਂ ਤੇ ਇਹਦਾ ਇਹਨੂੰ ਵੀ ਕੋਈ ਇਨਸਾਫ ਮਿਲ ਜਾਣਾ ਹੈ ਜਥੇਬੰਦੀਆਂ ਵੱਲੋਂ ਸਾਡੇ ਕੋਈ ਮਾਤਾ ਜੀ ਆਏ ਆ ਔਰ ਅਸੀਂ ਇਹ ਚਾਹੁੰਦੇ ਆ ਕਿ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਇਨਸਾਫ ਦੇਵੇ ਔਰ ਇਹਨਾਂ ਦੇ ਜਿਹੜੇ ਬੱਚੇ ਆ ਉਹ ਜਿਹੜੇ ਨਾਜਾਇਜ਼ ਇਸ ਮੁਕਦਮੇ ਦੇ ਵਿੱਚ ਪਾਉਣਾ ਚਾਹੁੰਦੇ ਨੇ ਉਹਨਾਂ ਨੂੰ ਨਾ ਪਾਇਆ ਜਾਵੇ ਔਰ ਜਿਹੜੇ ਮੁਲਾਜ਼ਮਾਂ ਨੇ ਇਹਨਾਂ ਦੇ ਨਾਲ ਜਿਹੜੀ ਦੁਰਵਰਤੋਂ ਕੀਤੀ ਹੈ ਜਿਹੜੀ ਮਾਰਕਟਾਈ ਕੀਤੀ ਆ ਉਹਨਾਂ ਨੂੰ ਜਿਹੜਾ ਵਾ ਡਿਸਮਿਸ ਕੀਤਾ ਜਾਵੇ ਹਾਂਜੀ ਸਾਰੇ ਦੇ ਵੀਰਾਂ ਨੂੰ ਪਹਿਲੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਸਵਿਧਾਨ ਮੈਂ ਜਗਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ਡਿਊਲ ਕਾਸ ਪ੍ਰੋਡਕਟਰ ਮੈਂ ਰਾਸ਼ਟਰੀ ਪਰਲਾਣਾ ਇਹ ਸਾਡੇ ਅੱਜ ਭੰਜੀ ਆਏ ਨੇ ਤੇ ਆਪਣਾ ਦੇਖੋ ਸਾਡੀਆਂ ਸੰਸਥਾਵਾਂ ਹਮੇਸ਼ਾ ਹੀ ਸਾਡੇ ਕੋਲ ਕੋਈ ਦੁਖੀ ਹੋ ਗਿਆ ਹੁੰਦਾ ਵਾ ਤੇ ਅਸੀਂ ਫਿਰ ਉਹਨਾਂ ਦਾ ਜਿਹੜੇ ਦੁਖੀ ਹੋ ਗਏ ਹੁੰਦੇ ਉਹਨੂੰ ਉਹਨਾਂ ਦਾ ਹੀ ਸਾਥ ਵੀ ਦਿੰਨੇ ਆ ਤੇ ਅੱਜ ਸਾਡੀ ਭੈਣ ਆਈ ਆ ਸਾਡੇ ਕੋਲ ਜਿਹੜਾ ਇਹਦੇ ਮੁਕੱਦਮਾ ਜਿਹੜਾ ਹੋਇਆ ਸੀ ਦਰਜ ਉਹਦੀ ਉਹਦੀ ਉਹਨੇ ਸਜ਼ਾ ਵੀ ਭੁਗਤ ਲਈ ਕੰਬੂਲ ਵੀ ਕਰ ਲਿਆ ਸਭ ਕੁਝ ਕਰ ਲਿਆ ਮਰੀ ਜ਼ਮਾਨਤ ਵੀ ਮਿਲ ਗਈ ਪਰ ਲੇਕਿਨ ਹੁਣ ਉਹਨਾਂ ਨੇ ਪੁਲਿਸ ਪੁਲਿਸ ਵੱਲੋਂ ਉਹਨਾਂ ਦੇ ਬੱਚਿਆਂ ਨੂੰ ਨਾਜਾਇਜ਼ ਤੰਗ ਕੀਤਾ ਜਾ ਰਿਹਾ ਕਿਉਂ ਕੀਤਾ ਜਾ ਰਿਹਾ ਕਿਉਂਕਿ ਜਦੋਂ ਬੰਦੇ ਨੇ ਸਜਾਈ ਭੋਗਦਲੀ ਇਹ ਸਭ ਕੁਝ ਕਰ ਲਿਆ ਵਾ ਕੰਬੂਲ ਵੀ ਕਰ ਲਿਆ ਵਾ ਫਿਰ ਨਜ਼ਾਇਜ਼ ਬੱਚਿਆਂ ਨੂੰ ਤੰਗ ਨਹੀਂ ਕਰਨਾ ਚਾਹੀਦਾ ਕਿਉਂਕਿ ਇਹ ਜਿਹੜੀ ਸਰਕਾਰ ਹੈ ਇਹ ਜਿਹੜੀ ਮਾਨ ਸਰਕਾਰ ਆ ਆਮ ਆਦਮੀ ਪਾਰਟੀ ਦੀ ਇਹ ਸਰਕਾਰ ਇੱਕ ਐਸੀ ਸਰਕਾਰ ਬਣ ਗਈ ਆ ਵੀ ਇਹ ਇਹਨਾਂ ਨੇ ਪੁਲਿਸ ਵਾਲਿਆਂ ਨੂੰ ਬਿਲਕੁਲ ਖੁੱਲ ਦਿੱਤੀ ਆ ਵੀ ਤੁਸੀਂ ਜੋ ਮਰਜ਼ੀ ਕਰੋ ਇਹਨੇ ਦੇਖੋ ਸਾਡੀ ਭੈਣ ਨੂੰ ਇਹ ਚਾਰ ਚਾਰ ਮਲਾਜ਼ਮਾਂ ਨੇ ਕੁੱਟਿਆ ਜਦ ਕੀ ਜਦ ਕੀ ਔਰਤ ਨੂੰ ਜਿਹੜੀ ਔਰਤ ਨੂੰ ਔਰਤੀ ਹੱਥ ਲਾ ਸਕਦੀ ਆ ਇਹਨਾਂ ਨੇ ਜਿਹੜੇ ਚਾਰ ਮੁਲਾਜ਼ਮ ਨੇ ਉਹਨਾਂ ਨੇ ਇਹਨੂੰ ਕੋਟਿਆ ਕਰੰਟ ਲਾਇਆ ਉਹਦੇ ਇਹਦੇ ਨੌਖ ਖਿੱਚੇ ਗਏ ਕਿ ਕਿੰਡੀ ਜਾਜ਼ਤੀ ਆ ਪੁਲਿਸ ਵਾਲੇ ਜਿਹੜੇ ਜਿਹੜੇ ਪੁਲਿਸ ਵਾਲਿਆਂ ਨੇ ਜਾਂਚ ਕੀਤੀ ਆ ਉਹਨਾਂ ਦੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਕਿਉਂਕਿ ਔਰਤ ਨੂੰ ਔਰਤੀ ਹੱਥ ਲਾ ਸਕਦੀ ਆ ਇਹ ਜਿਹੜਾ ਨਾਜਾਇਜ਼ ਇਹਨਾਂ ਨੇ ਕੰਮ ਕੀਤਾ ਨਾ ਇਹ ਪੁਲਿਸ ਵਾਲਿਆਂ ਨੇ ਤੇ ਇਹ ਬਹੁਤ ਬੜੀ ਮਾੜੀ ਘਟਨਾ ਗਈ ਹੈ ਤੇ ਆਪਾਂ ਨੇ ਇਸ ਕਰਕੇ ਅਸੀਂ ਸਾਰੀਆਂ ਸੰਸਥਾਵਾਂ ਰਲ ਕੇ ਇਸ ਦੀ ਜਿਹੜਾ ਇਹਨਾਂ ਨੇ ਕੁੱਟਿਆ ਉਹਦਾ ਹੀ ਜ਼ੋਰਦਸ ਵਿਰੋਧ ਕਰਦੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਾਡੇ ਮਾਦਾ ਨੂੰ ਇਹ ਭੈਣ ਨੂੰ ਇਨਸਾਫ ਨਾ ਮਿਲਿਆ ਤੇ ਅਸੀਂ ਫਿਰ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਤੇ ਉਹ ਉਰੇ ਵਿੱਚ ਜੋ ਵੀ ਨੁਕਸਾਨ ਹੋਵੇਗਾ ਉਹਦਾ ਜ਼ਿੰਮੇਵਾਰ ਆਮ ਆਦਮੀ ਪਾਰਟੀ ਦੇ ਮਾਨ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਹੋਏਗਾ ਤੇ ਇਹਨਾਂ ਕੁਝ ਕਹਿੰਦਾ ਹੈ ਜੈਵਾਲਮਿਕੀ ਹਰ ਹਰ ਬਾਣੀ ਜੈਵਾਲਮਿਕੀ ਜਾਪੇਮ ਜੀ ਮੈਂ ਰਾਹੁਲ ਮਲਿਕ ਦਲਿਤ ਸੁਰੱਖਿਆ ਸੰਗਤੋਂ ਰਾਸ਼ਟਰੀ ਅਧਿਕਾਰ ਜਿੱਦਾਂ ਕਿ ਤੁਹਾਨੂੰ ਜਗਦੀਸ਼ ਕੁਮਾਰ ਜੱਗੂ ਜੀ ਨੇ ਸੁਮਿਤ ਖਾਲੀ ਜੀ ਨੇ ਵਿਸਤਾਰ ਤੌਰ ਤੇ ਦੱਸਿਆ ਵਾ ਪੰਜਾਬ ਸਰਕਾਰ ਜਿਲੀ ਸ਼ੌਕਰਾਂ ਦੀ ਸਰਕਾਰ ਆ ਗਰੀਬਾਂ ਦੇ ਹਮੇਸ਼ਾ ਹੀ ਅਤਿਆਚਾਰ ਕੀਤੇ ਆ ਜਦੋਂ ਦੀ ਸਰਕਾਰ ਆਈ ਆ ਖਾਸ ਕਰਕੇ ਦਲਿਤ ਭਾਈਚਾਰੇ ਨਾਲ ਜਿੱਦਾਂ ਕਿ ਸਾਡੀ ਮਾਤਾ ਨਾਲ ਬੜਾ ਹੀ ਮਨਪੱਖੀ ਘਟਨਾਵਾਂ ਕਿ ਜਿਲੀ ਪ੍ਰਸ਼ਾਸਨ ਵੱਲੋਂ ਇਹਨਾਂ ਨਾਲ ਗੁੰਡਾਗਰਦੀ ਕੀਤੀ ਗਈ ਉਹ ਵੀ ਲੇਡੀਜ਼ ਨੂੰ ਜੈਂਸ ਪ੍ਰਸ਼ਾਸਨ ਨੇ ਟੌਰਚਰ ਕੀਤਾ ਤੇ ਮੈਂ ਬੇਨਤੀ ਕਰਦਾ ਵਾਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਿ ਉਹਨਾਂ ਦੇ ਬੰਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਜਲਦ ਤੋਂ ਜਲਦ ਸਸਪੈਂਡ ਕੀਤਾ ਜਾਵੇ ਤੇ ਜਿਹੜਾ ਮਾਤਾ ਦੇ ਬੱਚਿਆਂ ਦਾ ਨਾਮ बार-बार ਇਨਵੋਲ ਕਰ ਰਹੇ ਨੇ ਆ ਉਹ ਵੀ ਜਿਨ੍ਹਾਂ ਦੇ ਕੇ ਉਰਤੇ ਵਿਚਾਰ ਕਰਕੇ ਕਰਨ ਕਿਉਂਕਿ ਮਾਤਾ ਪਲਿਸ ਪੀਤੀ ਦੀ ਸਜ਼ਾ ਭੁਗਤ ਚੁੱਕੀ ਆ ਉਹ ਜੇਲ ਵੀ ਉਹ ਆਈ ਉਹਨੇ ਜਮਾਨਤ ਵੀ ਕਰਾ ਲਈ ਪਰ ਫਿਰ ਵੀ ਸ਼ੌਕਾਰਾਂ ਦੇ ਕਹਿਣ ਤੇ ਅਮੀਰਾਂ ਦੇ ਕਹਿਣ ਤੇ ਮਾਤਾ ਨੂੰ ਟੌਰਚਰ ਕੀਤਾ ਜਾ ਰਿਹਾ ਹੈ ਉਹਨਾਂ ਦੇ ਬੱਚਿਆਂ ਨੂੰ ਹਰਾਸਮੈਂਟ ਕੀਤਾ ਜਾ ਰਿਹਾ ਵਾ ਮੈਂ ਸਿਟੀ ਸਾਹਿਬ ਨੂੰ ਬੇਨਤੀ ਕਰਦਾ ਤੇ ਇਹਨਾਂ ਦੇ ਜਿਹੜੀ ਵੀ ਦੋਸ਼ੀਆਂ ਦੇ ਬੰਦ ਦੀ ਕਾਨੂੰਨੀ ਕਾਰਵਾਈ ਹੋ ਪੀਤੀ ਜਾਵੇ ਨਹੀਂ ਤਾਂ ਜਲਦ ਅਸੀਂ ਇੱਕ ਕੜਾ ਫੈਸਲਾ ਲੈ ਕੇ ਅਸੀਂ ਫਿਰ ਆਪਣਾ ਭੁੱਖ ਹੜਤਾਲ ਤੇ ਬਵਾਂਗੇ ਸਾਰੇ ਜਥੇਬੰਦੀਆਂ ਨੂੰ ਕਿਉਂਕਿ ਅਸੀਂ ਚਾਂਦਨੀ ਕੀ ਸਾਡੀਆਂ ਧੀਆਂ ਭੈਣਾਂ ਨਾਲ ਕੋਈ ਐਦਾਂ ਦੀ ਵਿਵਸਥਾ ਕਰੇ ਤੇ ਆਪਾਂ ਚੁੱਪ ਰਹੀਏ ਜਦੋਂ ਵੀ ਕੋਈ ਪਰਿਵਾਰ ਆਂਦਾ ਵਾ ਔਰ ਇਹ ਸਹਾਇਤਾ ਅਸੀਂ ਜ਼ਰੂਰ ਕਰਦੇ ਆਂ ਜੈ ਵਾਲਮੀਕੀ ਜੈਪੀਨ ਜੈ ਸਵਿਤਾਂ